ਤਸਵੀਰਾਂ ਲੁਧਿਆਣਾ ਰੇਲਵੇ ਸਟੇਸ਼ਨ ਦੀਆਂ ਨੇ। ਜੋ ਭਾਰੀ ਇਕੱਠ ਹੋਇਆ ਹੈ, ਉਹ ਇਸ ਖੁਸ਼ੀ ਦੇ ਵਿੱਚ ਕਿ ਰਵਨੀਤ ਸਿੰਘ ਬਿੱਟੂ ਨੂੰ ਲੁਧਿਆਣਾ ਤੋਂ ਟਿਕਟ ਮਿਲੀ ਹੈ ਤੇ ਲੋਕਾਂ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਦੀ ਜਿੱਤ ਜਿਹੜੀ ਹੈ ਉਹ ਨਿਸ਼ਚਿਤ ਕਰ ਦਿੱਤੀ ਗਈ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਰਵਨੀਤ ਸਿੰਘ ਬਿੱਟੂ ਦਾ ਕਿਸ ਤਰ੍ਹਾਂ ਸਵਾਗਤ ਕੀਤਾ ਜਾ ਰਿਹਾ ਹੈ। ਭਰਵਾਂ ਹੁੰਗਾਰਾ ਮਿਲਿਆ ਹੈ, ਢੋਲ ਵਜਾਏ ਜਾ ਰਹੇ ਨੇ, ਲੱਡੂ ਵੀ ਵੰਡੇ ਗਏ ਨੇ। ਰਵਨੀਤ ਸਿੰਘ ਬਿੱਟੂ ਦਾ ਭਾਜਪਾ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਜਦੋਂ ਸੀਟਾਂ ਦਾ ਐਲਾਨ ਕੀਤਾ ਗਿਆ ਤਾਂ ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ ਨੂੰ ਸੀਟ ਦਿੱਤੀ ਗਈ ਹੈ, ਉਮੀਦਵਾਰ ਐਲਾਨ ਕੀਤਾ ਗਿਆ ਹੈ ਤੇ ਲੋਕਾਂ ਦੇ ਵੱਲੋਂ ਜਿੱਤ ਵੀ ਜਿਹੜੀ ਹੈ ਉਹ ਸੁਨਿਸ਼ਚਿਤ ਕੀਤੀ ਗਈ ਹੈ। ਤਸਵੀਰਾਂ ਲੁਧਿਆਣਾ ਰੇਲਵੇ ਸਟੇਸ਼ਨ ਦੀਆਂ ਨੇ। ਭਾਰੀ ਇਕੱਠ ਹੋਇਆ, ਰਵਨੀਤ ਸਿੰਘ ਬਿੱਟੂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਕੱਠ ਜਿਹੜਾ ਹੋਇਆ ਤੇ ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ।
ਦੇਖੋ, ਬੜਾ ਸਾਰੇ ਕਾਰਜਕਰਤਾ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈ ਕਿ ਤਿੰਨ ਵਾਰ ਦੇ ਮੈਂਬਰ ਪਾਰਲੀਮੈਂਟ ਔਰ ਅੱਜ ਉਹਨਾਂ ਨੇ ਪਿਛਲੇ ਦਿਨੀ ਤੁਹਾਡੇ ਸਾਰਿਆਂ ਦੀ ਜਾਣਕਾਰੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ। ਇਹ ਤੋਂ ਪਤਾ ਚੱਲਦਾ ਕਿ ਅੱਜ ਲੋਕ ਵਿਚਾਰਿਕ ਤੌਰ ਤੇ ਭਾਰਤੀ ਜਨਤਾ ਪਾਰਟੀ ਨਾਲ ਜੁੜਨਾ ਚਾਹੁੰਦੇ ਨੇ। ਹਮੇਸ਼ਾ Punjab ਦੀ ਇੱਕ ਬੁਲੰਦ ਆਵਾਜ਼ ਬਣ ਕੇ ਉਹਨਾਂ ਨੇ Punjab ਦੇ ਹਿੱਤਾਂ ਦੀ ਰਾਖੀ ਵਾਸਤੇ ਹਮੇਸ਼ਾ ਬੋਲੇ ਨੇ। ਸੋ ਅੱਜ ਉਹ ਬੀਜੇਪੀ 'ਚ ਸ਼ਾਮਲ ਹੋ ਰਹੇ ਨੇ, ਹਰ ਕਾਰਜਕਰਤਾ ਉਹਨਾਂ ਦਾ ਸਵਾਗਤ ਕਰ ਰਿਹਾ ਔਰ ਭਾਰਤੀ ਜਨਤਾ ਪਾਰਟੀ ਨੇ ਲੁਧਿਆਣੇ ਤੋਂ ਉਹਨਾਂ ਨੂੰ ਟਿਕਟ ਦੇ ਕੇ ਵੀ ਨਵਾਜਿਆ, ਤਾਂ ਵੀ ਕਾਰਜਕਰਤਾ 'ਚ ਬੜਾ ਜੋਸ਼ ਦਾ ਮਾਹੌਲ ਆ। ਔਰ ਇਸ ਗੱਲ ਦਾ ਮੈਂ ਤੁਹਾਡੇ ਮਾਧਿਅਮ ਰਾਹੀਂ ਦਾਅਵਾ ਕਰਦਾ ਬਈ ਉਹਨਾਂ ਦੀ ਜਿਹੜੀ ਹੁਣ ਜਿੱਤ ਆ ਲੁਧਿਆਣੇ 'ਚ, ਪਿਛਲੇ ਸਾਰੇ ਰਿਕਾਰਡ ਤੋੜ ਕੇ ਜ਼ਿਆਦਾ ਹੋਏਗੀ।
ਪ੍ਰਧਾਨ ਜੀ, ਤੁਸੀਂ ਕਿਹਾ ਵਾ ਕਿ ਇਹ ਹਮੇਸ਼ਾ Punjab ਦੇ ਹਿੱਤਾਂ ਲਈ ਬੋਲਦੇ ਰਹੇ ਨੇ ਅਮਿਤ ਸ਼ਾਹ, ਬਿੱਟੂ ਜੀ ਨਹੀਂ?
ਨਹੀਂ, ਅਮਿਤ ਸ਼ਾਹ ਜੀ ਵੀ ਬੋਲਦੇ ਨੇ, ਬਿੱਟੂ ਜੀ ਵੀ Punjab ਦੀ ਆਵਾਜ਼ ਹਮੇਸ਼ਾ ਚੱਕਦੇ ਰਹੇ ਨੇ, Punjab ਦੇ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਰਹੇ ਨੇ। ਸੋ ਇਸ ਕਰਕੇ ਮੈਂ ਉਹਨਾਂ ਨੂੰ ਇਸ ਗੱਲ ਲਈ ਐਪਰੀਸ਼ੀਏਟ ਕਰਦਾ ਔਰ ਹਮੇਸ਼ਾ ਇੱਕ ਬੁਲੰਦ ਆਵਾਜ਼ ਨੇ। ਉਹਨਾਂ ਦਾ ਪਰਿਵਾਰਿਕ ਪਿਛੋਕੜ ਵੀ Punjab ਦੇ ਹਿੱਤਾਂ ਦੀ ਖਾਤਰ ਬੋਲਦਾ ਰਿਹਾ ਤੇ ਕੁਰਬਾਨੀਆਂ ਵਾਲਾ ਪਰਿਵਾਰ ਆ, ਬੀਜੇਪੀ ਉਹਨੂੰ ਜੀ ਆਇਆਂ ਕਰਦੀ ਆ।
ਸਰ, ਇੱਕ ਮਿੰਟ ਖੜ ਜਾ। ਸਰ, ਕਹਿਣ ਦਾ ਮਤਲਬ ਕਿ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ, ਭਾਜਪਾ ਨੂੰ ਗਾਲਾਂ ਕੱਢ ਰਹੇ ਸੀ ਜਾਂ ਬੋਲ ਰਹੇ ਸੀ, ਉਹਨਾਂ ਦੇ ਖਿਲਾਫ ਬੋਲ ਰਹੇ ਸੀ, ਤੇ ਉਹ ਵੀ ਉਹ ਸਹੀ ਸੀਗਾ, ਗਲਤ ਨਹੀਂ ਸੀਗੇ।
ਦੇਖੋ, ਵਿਚਾਰਿਕ ਲੜਾਈ ਕਦੇ ਵੀ ਕੋਈ ਵੀ ਕਿਸੇ ਦੇ ਨਾਲ ਮੁੱਦਿਆਂ ਤੇ ਆਧਾਰਿਤ ਲੜਾਈ ਕਦੇ ਵੀ ਕੋਈ ਆਪਣੇ ਵਿਚਾਰਾਂ ਦਾ ਮਤਭੇਦ ਹੋ ਸਕਦਾ, ਲੇਕਿਨ ਅੱਜ ਉਹ ਭਾਰਤੀ ਜਨਤਾ ਪਾਰਟੀ 'ਚ ਆ ਗਏ ਨੇ ਔਰ ਇਹਦਾ ਮਤਲਬ ਕਿ ਉਹ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨਾਲ, ਮੋਦੀ ਜੀ ਦੀਆਂ ਨੀਤੀਆਂ ਨਾਲ ਸਹਿਮਤ ਹੋ ਕੇ ਆਏ ਨੇ। ਇਸ ਕਰਕੇ ਉਹ ਜਿਹੜੀ ਅੱਜ ਤੋਂ ਅਗਲੀਆਂ ਜਿਹੜੀਆਂ ਗੱਲਾਂ ਨੇ, ਇਹਨਾਂ ਦੇ ਬਾਰੇ ਉਹ ਜ਼ਿਆਦਾ ਜਵਾਬ ਦੇ ਸਕਦੇ ਨੇ। ਅੱਗੇ ਨੂੰ ਉਹ ਜੋ ਬੋਲਣਗੇ, ਉਹ ਜੋ ਉਹਨਾਂ ਨੇ ਜੇ ਉਹਨਾਂ ਨੂੰ ਅੱਛਾ ਲੱਗਿਆ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ। ਮੈਂ ਕੀ ਕਿਹਾ ਕਿ ਇੱਕ ਡੁੱਬਦਾ ਹੋਇਆ ਜਹਾਜ਼ Congress ਜਿਹੜੀ ਆਪਣੇ ਵਰਕਰਾਂ ਨੂੰ ਨਹੀਂ ਸੰਭਾਲ ਸਕਦੀ, ਉਹਦੇ ਚੋਂ ਇਹੋ ਜਿਹੇ ਚੰਗੇ ਲੋਕ ਨਿਕਲ ਕੇ ਭਾਜਪਾ 'ਚ ਆ ਰਹੇ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਉਹਨਾਂ ਨੂੰ ਬੀਜੇਪੀ ਦੀਆਂ ਨੀਤੀਆਂ ਅੱਛੀਆਂ ਲੱਗਦੀਆਂ ਤਾਂ ਉਹ ਆ ਰਹੇ ਨੇ ਸਾਡੇ ਕੋਲ।
ਸਰ, Congress ਕਹਿ ਰਹੀ ਹੈ ਕਿ ਤੁਹਾਡੇ ਕੋਲ ਇੱਕ ਵਾਸ਼ਿੰਗ ਮਸ਼ੀਨ ਹੈ ਜਿਹਦੇ 'ਚ ਤੁਸੀਂ ਧੋ ਕੇ ਸਾਫ਼ ਕਰ ਦਿੰਦੇ ਹੋ।
ਦੇਖੋ, ਜਿਨ੍ਹਾਂ ਦੇ ਉੱਤੇ ਮਾੜਾ ਮੋਟਾ ਕੋਈ ਛਿੱਟਾ ਉਹ ਤਾਂ ਸਾਫ਼ ਹੋ ਜਾਂਦਾ, ਜਿਹੜੇ ਉਹ ਦਾਗੀ ਨੇ ਉੱਥੇ ਹੀ ਰਹਿ ਜਾਣੇ ਨੇ, ਉਹਨਾਂ ਨੂੰ ਸਾਫ਼ ਕਰਨ ਦੀ ਮਸ਼ੀਨ ਸਾਡੇ ਕੋਲ ਵੀ ਨਹੀਂ।
ਬਿੱਟੂ
ਨਹੀਂ, ਉਹਨਾਂ ਨੂੰ ਵੀ ਧੋਵੋਗੇ ਤੁਸੀਂ?
ਨਾ, ਅਸੀਂ ਨਹੀਂ ਧੋਣਾ।
ਜੀ ਨੂੰ ਧੋਤਾ?
ਬਿੱਟੂ ਜੀ ਬੇਦਾਗ ਨੇ, ਬਿੱਟੂ ਜੀ ਦੇ ਉੱਤੇ ਤੁਸੀਂ ਕੋਈ ਦਾਗ ਲਗਾਓ ਨਾ ਜੀ। ਜਦੋਂ ਇੱਕ ਬੇਦਾਗ ਛਵੀ ਦੇ ਨੇਤਾ ਨੇ, 3 ਵਾਰ ਦੇ ਮੈਂਬਰ ਪਾਰਲੀਮੈਂਟ ਨੇ ਔਰ ਲਗਾਤਾਰ ਜਿੱਤ ਕੇ ਆਏ ਨੇ, ਤੇ ਜਿਨ੍ਹਾਂ ਦੇ ਉੱਤੇ ਛਵੀ ਤੇ ਕੋਈ ਦਾਗ ਹੀ ਨਹੀਂ, ਜਿਹਨੂੰ ਜਨਤਾ ਨੇ 3 ਵਾਰੀ ਐਕਸੈਪਟ ਕੀਤਾ, ਤੇ ਉਹ ਉਹਦੇ ਬਾਰੇ ਹੋਰ ਤੁਸੀਂ ਕੀ?
ਸਰ, ਅੱਜ ਤੋਂ 2 ਮਹੀਨੇ ਪਹਿਲਾਂ ਤੁਸੀਂ ਕਹਿੰਦੇ ਸੀਗੇ ਕਿ 650 ਕਰੋੜ ਦਾ ਘਪਲਾ ਹੋਇਆ ਵਾ, ਜਿਹੜੇ ਬਿੱਟੂ ਜੀ ਨੇ ਸਮਾਰਟ ਸਿਟੀ ਵਾਸਤੇ ਲੈ ਕੇ ਆਂਦਾ ਸੀਗਾ ਲੁਧਿਆਣਾ ਸ਼ਹਿਰ ਵਾਸਤੇ।
ਦੇਖੋ, ਜਿਹੜਾ ਸਮਾਰਟ ਸਿਟੀ ਦਾ ਪੈਸੇ ਦੀ ਦੁਰਵਰਤੋਂ ਹੋਈ ਆ, ਉਹਦੇ ਵਿੱਚ ਯੋਗਦਾਨ ਲੋਕਲ ਗੌਰਮੈਂਟ ਦਾ, ਕਾਰਪੋਰੇਸ਼ਨ ਦਾ, ਲੋਕਲ ਸਰਕਾਰਾਂ ਦਾ ਹਮੇਸ਼ਾ ਹੀ ਰਿਹਾ। ਮੈਂ ਅੱਜ ਵੀ ਉਹ ਗੱਲ ਕਹਿਣਾ ਕਿ ਇਹਨਾਂ ਲੋਕਾਂ ਨੇ ਜਿਹੜੇ ਸਮਾਰਟ ਸਿਟੀ ਦਾ ਪੈਸਾ ਹੋਵੇ ਜਾਂ ਕੇਂਦਰ ਤੋਂ ਆ ਰਹੀਆਂ ਜਿੰਨੀਆਂ ਵੀ ਲੋਕਾਂ ਦੀਆਂ ਕੋਈ ਆਮ ਜਨਤਾ ਦੇ ਹੱਕ ਦੀਆਂ ਗੱਲਾਂ ਨੇ, ਉਹਨਾਂ ਨੂੰ ਇਹਨਾਂ ਨੇ ਹਮੇਸ਼ਾ ਇਗਨੋਰ ਕੀਤਾ। ਔਰ ਸਮਾਰਟ ਸਿਟੀ ਦਾ ਪੈਸਾ ਅੱਜ ਲੁਧਿਆਣੇ ਦਾ ਨੁਹਾਰ ਬਦਲੀ ਹੋਣੀ ਚਾਹੀਦੀ ਸੀ, ਲੇਕਿਨ ਇਹਨਾਂ ਨੇ ਉਹਦੇ ਵਿੱਚ ਜਿਹੜੀ ਲੋਕਲ ਸਰਕਾਰ ਆ, ਉਹ ਲੋਕਾਂ ਤੋਂ ਤਾਂ ਆਪਣੇ ਪੈਚ ਵਰਕ ਨਹੀਂ ਲੱਗਦੇ, ਉਹਨਾਂ ਨੂੰ ਸਮਾਰਟ ਸਿਟੀ ਦਾ ਪੈਸਾ ਯੂਜ਼ ਕਰਨ ਦਾ ਤਾਂ ਸਮਝ ਆਣੀ ਕਿੱਥੋਂ ਆ।
It means ਕਿ ਜੇਕਰ ਆਹ ਘਪਲਾ ਰਵਨੀਤ ਸਿੰਘ ਬਿੱਟੂ ਖੋਲ ਸਕਦੇ ਨੇ, ਖੁਲਾਸਾ ਕਰ ਸਕਦੇ ਨੇ ਭਾਜਪਾ ਚ ਆ ਕੇ, ਖੁਲਾਸਾ ਕਰ ਸਕਦੇ ਨੇ,
ਭਾਜਪਾ ਹਮੇਸ਼ਾ ਕਰਦੀ ਆ ਰਹੀ ਆ, ਬਿੱਟੂ ਜੀ ਅੱਗੇ ਨੂੰ ਉਹਦੀ ਹੋਰ ਆਵਾਜ਼ ਉੱਪਰ ਲੈਵਲ ਤੱਕ ਚੱਕਣਗੇ।
ਖੁਲਾਸਾ ਕਰ ਸਕਦੇ ਨੇ ਸਰ ਸਮਾਰਟ ਸਿਟੀ ਪ੍ਰੋਜੈਕਟ ਦਾ?
ਜੋ ਜੋ ਉਹਨਾਂ ਕੋਲ ਹੋਏਗਾ, ਜੋ ਤੁਹਾਡੇ ਕੋਲ ਹੋਏਗਾ, ਜੋ ਸਾਡੇ ਕੋਲ ਹੋਏਗਾ, ਜੇ ਉੱਦਾਂ ਦਾ ਕੋਈ ਵੀ ਸਾਡੇ ਕੋਲ ਪ੍ਰਮਾਣ।
ਸਰ, ਘਪਲਾ ਹੋਇਆ ਵਾ
ਦੇਖੋ, ਘਪਲਾ ਤਾਂ ਜੱਗ ਜ਼ਾਹਰ ਆ,
ਫਿਰ ਸਮਾਰਟ ਸਿਟੀ ਦਾ ਪ੍ਰੋਜੈਕਟ ਦਾ ਘਪਲਾ ਸ਼ੋਅ ਕਰਨਗੇ ਸਰ?
ਘਪਲਾ ਤਾਂ ਜੱਗ ਜ਼ਾਹਰ ਆ, ਜਿੱਥੇ ਬਾਰ-ਬਾਰ ਕਦੇ ਟਾਈਲਾਂ ਪੱਟ ਲੀਆਂ, ਕਦੇ ਲਾਤੀਆਂ, ਤੇ ਉਹ ਬਾਰ-ਬਾਰ ਹੀ ਜਿਹੜੀਆਂ ਚੀਜ਼ਾਂ ਜਨਤਾ ਦੇਖਦੀ ਆ ਮਿੱਤਰਾ, ਉਹਨਾਂ ਨੂੰ ਸਭ ਕੁਝ ਸਮਝ ਆ ਰਿਹਾ।
ਉਹਦੇ ਵਿੱਚ ਬਿੱਟੂ ਜੀ ਵੀ ਸ਼ਾਮਲ ਨੇ। ਨਹੀਂ ਨਹੀਂ, ਘਪਲਾ ਖੋਲਣਗੇ ਸਰ ਬਿੱਟੂ ਜੀ?
ਕਿਉਂ ਨਹੀਂ ਖੋਲਾਂਗੇ?
ਬਿੱਟੂ ਜੀ ਖੋਲਣਗੇ?
ਕੋਈ ਵੀ ਹਿੰਦੂ, ਮੋਦੀ ਜੀ ਨੇ ਸਾਫ਼ ਕਿਹਾ, ਕੋਈ ਵੀ ਬੰਦਾ ਬਚਿਆ ਨਹੀਂ ਰਹਿ ਸਕਦਾ। ਜਿਹੜਾ ਵੀ ਕੋਈ ਕਿਸੇ ਵੀ ਢੰਗ ਨਾਲ Punjab ਦੇ ਵਿੱਚ, ਕਿਸੇ ਵੀ ਹਿੰਦੁਸਤਾਨ 'ਚ ਘਪਲਾ ਕਰਦਾ ਜਾਂ ਸਰਕਾਰਾਂ ਦੇ ਪੈਸੇ ਦੀ ਦੁਰਵਰਤੋਂ ਕਰਦਾ, ਉਹ ਕੋਈ ਵੀ ਛੁਪਿਆ ਨਹੀਂ ਰਹਿ ਸਕਦਾ ਔਰ ਸਾਰਿਆਂ ਨੂੰ ਅਸੀਂ ਨੰਗੇ ਕਰਾਂਗੇ।
ਸਰ, ਲੱਗਦਾ ਕਿ ਤੁਹਾਨੂੰ ਚੁਣਾਵ
ਧੀਮਾਨ ਜੀ, ਅੱਜ ਹੋਰ ਵੀ ਕੋਈ ਅਨਿਆ ਪਾਰਟੀਆਂ ਦੇ ਵੀ ਵਰਕਰ ਜਾਂ ਲੀਡਰ ਸ਼ਾਮਲ ਹੋ ਸਕਦੇ ਨੇ ਬੀਜੇਪੀ 'ਚ?
ਵਰਕਰ ਜਾਂ ਐਮਐਲਏ ਕਹਿੰਦੇ ਸ਼ਾਮਿਲ ਹੋ ਸਕਦੇ ਨੇ,
ਸ਼ਾਮਿਲ ਹੋ ਸਕਦੇ?
ਦੇਖੋ ਜੀ, ਹੁਣ ਦਰਵਾਜ਼ੇ ਖੁੱਲ੍ਹੇ ਨੇ, ਸਾਰਿਆਂ ਨੂੰ ਜੀ ਆਇਆਂ, ਔਰ ਲੋਕ ਸ਼ਾਮਲ ਹੋਣਾ ਚਾਹੁੰਦੇ ਨੇ ਤੇ ਸਾਡੇ ਲਈ ਇਹ ਬੜਾ ਫਖਰ ਦਾ।
ਕਹਿੰਦੇ ਮੌਜੂਦਾ ਐਮਐਲਏ ਵੀ ਕੋਈ ਸ਼ਾਮਿਲ ਹੋ ਰਹੇ ਨੇ।
ਦੇਖੋ, ਹੁਣ ਪਤਾ ਲੱਗ ਜੂਗਾ ਜੀ।
ਕੀ ਕੀ ਸਰ, ਕੀ ਸਰ,
ਕਹਿੰਦੇ ਵੀ Congress 'ਚ ਹੈਗੇ ਆ।
ਨਹੀਂ, ਤੁਹਾਨੂੰ ਪਤਾ ਲੱਗ ਜੂਗਾ, ਤੁਹਾਡੇ ਸਾਹਮਣੇ ਆ ਜੂਗਾ।
ਕੀ ਕੀ ਸਰ, ਕੀ ਸਰ?
ਸਰ, ਤੁਹਾਨੂੰ ਤਾਂ ਪਤਾ ਹੀ ਹੋਣਾ।
ਨਹੀਂ, ਤੁਹਾਡੇ ਸਾਹਮਣੇ ਆ ਜੂਗਾ, ਜਦੋਂ ਭੇਤ ਖੁੱਲੂਗਾ ਤੁਹਾਡੇ ਸਾਹਮਣੇ ਆ ਜੂਗਾ।
ਸਰ, ਕੀ ਪਤਾ ਲੱਗ ਜੂਗਾ? ਸਰ, ਕੀ ਪਤਾ ਲੱਗ ਜੂ, ਆ ਵੀ ਦੱਸ ਦਿਓ ਸਰ।
ਮੈਂ ਕਹਿੰਦਾ ਪਟਾਰੀ 'ਚ ਜੋ ਕੁਛ ਆ ਪਟਾਰੀ 'ਚ ਹੀ ਹੁੰਦਾ, ਜਦੋਂ ਪਟਾਰੀ ਖੁੱਲੂ ਤੁਹਾਡੇ ਸਾਹਮਣੇ ਹੋਊ।